ਜੇ ਵੀ ਕੁੜੀ ਆ ਉਹਦਾ ਵੀ ਤਾਂ ਕੁਝ ਖਾਂਦੀ ਪੀਂਦੀ ਹੋਊ ਵੀ ਕੋਈ। ਜੇ ਇਹਨਾਂ 'ਚ ਗਲਤੀ ਹੋਊਗੀ ਤਾਂ ਇਹਨਾਂ ਦੇ ਛਿੱਤਰ ਫੇਰਾਂਗੇ, ਤੇਰੇ 'ਚ ਗਲਤੀ ਤੇਰੇ ਛਿੱਤਰ ਫੇਰਾਂਗੇ।
ਹਾਂ, ਮੇਰੇ ਤੇ
ਥਾਣੇ 'ਚ ਭੱਜ ਤਾਂ ਨਹੀਂ ਜਾਊਗੀ ਇਹ ਗੱਲਾਂ?
ਭੱਜੂਗੀ ਕਿਵੇਂ? ਅਸੀਂ ਕਿਵੇਂ ਭੱਜਣ ਦੇਵਾਂਗੇ? ਹੈਂ?
ਕੋਰਟ ਮੈਂ ਕਰ ਲੂੰਗੀ।
ਨਹੀਂ, ਅਸੀਂ ਤਾਂ ਨਾਲ ਦੀ ਨਾਲ ਹੀ ਕਰਾਵਾਂਗੇ, ਅਸੀਂ ਤਾਂ ਲਿਖਤ ਕਰਾਵਾਂਗੇ ਉੱਥੇ ਪੱਕੀ। ਅਸੀਂ ਕੱਚਾ ਕੰਮ ਨਹੀਂ ਕਰਦੇ, ਨਾ ਕਦੇ ਕਰਿਆ।
ਮੈਂ ਜਿਹੜਾ ਦਸ ਲੱਖ ਦਾ ਕਰਜ਼ਾ ਹੀ ਆ, ਉਹ ਘਰ ਦਾ ਕੌਣ ਕੌਣ ਲਾਊ ਮੇਰਾ?
ਕਰਜ਼ੇ ਤਾਂ ਸਾਰਿਆਂ ਨੇ ਦੇਣੇ ਨੇ, ਦੇਣਾ ਕਿਹਨੇ ਨਹੀਂ ਉਰੇ।
ਫਿਰ ਇਹੀ ਤਾਂ ਗੱਲ ਆ, ਮੈਂ ਇਹਨੂੰ ਕਿਹਾ ਵੀ ਜਿੰਨਾ ਚਿਰ ਮੇਰਾ ਪੈਸਾ ਉਤਰਦਾ ਨਹੀਂ, ਮੈਂ ਤਾਂ ਕਿਸੇ ਨੂੰ ਮਰਲਾ ਜ਼ਮੀਨ ਦਾ ਨਹੀਂ ਦਿੰਦਾ। ਜਦੋਂ ਮੈਨੂੰ ਘਰੋਂ ਕੱਢ ਰੱਖਿਆ ਇਹਨਾਂ ਨੇ,
ਤੈਨੂੰ ਘਰੋਂ ਕੱਢ, ਜ਼ਮੀਨ ਤੇਰੇ ਕੋਲ ਆ, ਤੈਨੂੰ ਘਰੋਂ ਕਿਵੇਂ ਕੱਢ ਗਿਆ?
ਮੈਂ ਘਰ ਦਿੱਤਾ ਵੰਡ ਕੇ ਅੱਧਾ ਇਹਨਾਂ ਨੂੰ, ਬੋਲੇ ਪੁੱਛੇ ਨਾ ਵੀ ਤਰੋਹ ਦਾ ਘਰ ਹੈਗਾ।
ਆਹੋ, ਨਹੀਂ ਐਮਸੀ ਦਾ ਤਾਂ ਸਾਨੂੰ ਜ਼ਰੂਰੀ ਹੈ ਕਿ ਨਾ ਮਹੱਲੇ ਵਾਲਿਆਂ ਦਾ ਤਾਂ।
ਹਾਂ, ਉਹਦਾ ਮੈਂ ਕਰ ਦੂੰਗਾ, ਮੇਰੇ ਕੋਲ ਹੈਗਾ ਨੰਬਰ।
ਸੈਂਡ ਨਹੀਂ ਲਿਖਿਆ ਦੀ, ਤੂੰ ਪੱਤਰਕਾਰ ਦੀ ਗੱਲ ਕਰਾਉਣਾ ਤੇਰੇ ਨਾਲ, ਉਹਦਾ ਉਹਨੂੰ ਨੰਬਰ ਦੇ ਦੇ ਆਪਦਾ।
ਠੀਕ ਹੈ ਜੀ।
ਉਹ ਫਿਰ ਮੈਂ ਤਾਂ ਭੁੱਲ ਭੁੱਲ ਜਾਣਾ, ਆਪੀ ਤੇਰੇ ਨਾਲ ਗੱਲ ਕਰ ਲੂਗਾ।
ਠੀਕ ਹੈ, ਕਰਾ ਦਿਓ ਗੱਲ।
ਹਾਂ, ਕਰਾਉਣਾ ਪੱਤਰਕਾਰ ਦੀ, ਲੈ ਕਰੋ ਪੱਤਰਕਾਰ ਸਾਹਿਬ।
ਹਾਂਜੀ ਭਾਈ, ਆਹ ਨੰਬਰ ਲਿਖ ਲਓ।
ਲਿਖਾ ਤੁਸੀਂ ਲਿਖੋਗੇ ਹੁਣ ਇਹ?
ਮੈਂ ਕਿਵੇਂ ਲਿਖਾਂ? ਮੈਂ ਤਾਂ ਹੁਣ ਤੇਰਾ ਬਣਾ ਰਿਹਾ ਵੀ ਭਾਈ ਤੂੰ ਸਾਡੇ ਨਾਲ ਗੱਲ ਕਰ ਰਿਹਾ, ਤੇਰਾ ਪੱਖ ਲਿਆ ਇਹ।
ਮੜਾ ਆਈ ਰੱਖ।
ਆਖਰ ਕਰ ਜੇ ਵੀ ਕੁੜੀ ਆ ਉਹਦਾ ਵੀ ਤਾਂ ਕੁਝ ਖਾਂਦੀ ਪੀਂਦੀ ਹੋਊ ਵੀ ਕੋਈ। ਜੇ ਇਹਨਾਂ 'ਚ ਗਲਤੀ ਹੋਊਗੀ ਤਾਂ ਇਹਨਾਂ ਦੇ ਛਿੱਤਰ ਫੇਰਾਂਗੇ, ਤੇਰੇ 'ਚ ਗਲਤੀ ਤੇਰੇ ਛਿੱਤਰ ਫੇਰਾਂਗੇ।
ਹਾਂ, ਮੇਰੇ ਤੇ ਮੇਰੇ ਤਾਂ ਛਿੱਤਰ ਉਸ ਨਹੀਂ ਖਾਣਾ, ਮੈਂ ਸੱਤਰ ਸਾਲ ਦਾ ਹੋ ਗਿਆ।
ਉਹ ਯਾਰ ਜੇ ਤੇਰੇ 'ਚ ਗਲਤੀ ਹੋਊ ਫਿਰ ਤਾਂ ਫਿਰੂ, ਜੇ ਇਹਨਾਂ ਦੀ ਹੋਊ ਇਹਨਾਂ ਦੀ ਫੇਰਾਂਗੇ।
ਮੈਂ ਇਹੀ ਸੋਚਦਾ ਵੀ ਦਸ ਸਾਲ ਦਾ ਤੁਸੀਂ ਮੈਨੂੰ ਕੀ ਦਿੱਤਾ ਕਹੋਗੇ।
ਮੈਂ ਤੈਨੂੰ ਜਿਹੜੀ ਗੱਲ ਕਰਿਆ ਦਸ ਸਾਲ ਪੰਦਰਾਂ ਸਾਲ ਦੀ ਗੱਲ ਛੱਡ। ਤੇ ਇੱਕ ਮਸਲਾ ਆਇਆ ਸੀ ਭਾਈ ਤੇਰਾ ਸਾਡੇ ਕੋਲੇ।
ਹਾਂ ਜੀ ਹਾਂ,
ਅੱਛਾ, ਕੀ ਮਸਲਾ, ਕੀ ਗੱਲ ਕੁੜੀ ਨੂੰ ਲੈ ਕੇ ਨਹੀਂ ਆਉਂਦੇ?
ਉਹ ਦਾਰੂ ਦਰੂ ਪੀਂਦਾ ਜੀ, ਆਪ ਹੀ ਲੜ ਕੇ ਗਏ ਨੇ। ਜੇ ਤੂੰ ਮੇਰੇ ਤੇ ਦੱਸਣਾ ਤਾਂ ਮੇਰੇ ਤੇ ਦੱਸ ਦੇ ਵੀ ਕੀ ਇਲਜ਼ਾਮ ਲਾਉਂਦਾ।
ਤੇਰੇ ਤੇ ਇਲਜ਼ਾਮ ਤਾਂ ਇਹ ਆ ਵੀ ਤੂੰ ਉਹਨਾਂ ਨੂੰ ਖਰਚਾ ਪਾਣੀ ਨਹੀਂ ਦਿੰਦਾ।
ਉਹ ਐ ਖਰਚਾ ਪਾਣੀ ਕੌਣ, ਉਹ ਜਵਾਕ ਮੇਰੇ ਨਾਲ, ਪੋਤਾ ਪੋਤੀ ਮੇਰੇ ਕੋਲੇ ਨੇ, ਮੈਂ ਪਾਲਦਾ।
ਅੱਛਾ, ਓਏ ਇਕੱਲੇ ਪਤਾ ਕੀ ਆ, ਤੇਰੇ ਪੋਤੀ ਪੋਤੀ ਦਾ ਖਰਚਾ ਪਾਣੀ ਇਕੱਲੇ ਦਾ ਆਖਰ ਕਰ ਜੇ ਵੀ ਕੁੜੀ ਆ ਉਹਦਾ ਵੀ ਤਾਂ ਕੁਝ ਖਾਂਦੀ ਪੀਂਦੀ ਹੋਊ ਵੀ ਕੋਈ।
ਹਾਂ, ਲੜਕੇ ਨੂੰ ਪੁੱਛ ਲਓ, ਉਹ ਖਰਚਾ ਦਿੰਨਾ, ਚੁੱਕ ਕੇ ਘਰੋਂ ਬਾਹਰ ਨੀ ਨਿਕਲਣ ਦਿੱਤਾ। ਮੈਂ ਤਾਂ ਪੱਕੀ ਪਕਾਈ ਕਣਕ ਦਿੰਦਾ ਵੀ ਬਿਹਾ ਕੇ ਖਾ ਲੈ, ਕਿਤੇ ਜਾਣਾ ਨਹੀਂ। ਮੁੰਡਾ ਪਾ ਕੇ ਆਪਦੀ
ਅੱਛਾ ਚਲੋ ਕੋਈ ਗੱਲ ਨਹੀਂ, ਆਪਾਂ ਆਪਾਂ ਸਮਾਂ ਰੱਖੀਏ ਬਹਿ ਕੇ ਕਦੋਂ ਗੱਲ ਕਰੀਏ ਬੋਲੋ।
ਮੁੰਡਾ ਰੱਖ ਲਓ ਜੀ, ਜਦੋਂ ਮਰਜ਼ੀ ਤੁਹਾਡਾ ਜਿੱਦਾਂ ਮਰਜ਼ੀ ਦੋਗੇ। ਦਸ ਦਿਨ ਖੜ ਜਾਓ, ਪੰਜ ਸੱਤ ਦਿਨ ਪੀਰ ਜੀ ਕਰ ਦਈਏ।
ਪੰਦਰਾਂ ਦੀ ਰੱਖ ਲੈ ਇਹਨਾਂ ਦਾ।
ਹਾਂਜੀ
ਮੈਂ ਠੇਕਾ ਵੀ ਦੇਤਾ ਸੀ ਉਹਨੂੰ ਸੱਠ ਹਜ਼ਾਰ ਰੁਪਇਆ ਕਿੱਲੇ ਦਾ ਤੀਜਾ ਹਿੱਸਾ,
ਠੀਕ ਹੈ।
ਸੱਠ ਚੋਂ ਤੀਹ ਹਜ਼ਾਰ ਉਹ ਦੇਦਾ ਸੀ, ਫੇਰ ਦੇਊਂਗਾ ਉਹ ਵੀ
ਆਪਾਂ ਆਪਾਂ ਪਤਾ ਕੀ ਹੈ, ਦੇਖ ਤੁਸੀਂ ਗੱਲ ਜਿਹੜੀ ਕਰ ਰਹੇ ਹੋ, ਦੇਖੋ ਪਤਾ ਕੀ ਹੈ, ਹੁਣ ਅਗਲਾ ਤਾਂ ਜਿਵੇਂ ਕਹਿੰਦੇ ਨਹੀਂ ਹੁੰਦੇ ਕਲੀਅਰ ਹੀ ਕਰ ਦਿੰਦਾ ਵੀ ਸਾਨੂੰ ਕੁਝ ਦਿੰਦੇ ਨਹੀਂ। ਆਪਾਂ ਸੋਲਾਂ ਤਰੀਕ ਦਾ ਟਾਈਮ ਰੱਖੀਏ।
ਸੋਲਾਂ ਦਾ।
ਹਾਂ
ਨਾ, ਪੰਦਰਾਂ ਸ਼ਨੀਵਾਰ ਨੂੰ ਆਊ ਉਹ।
ਚੱਲ ਮੈਂ ਮੁੰਡੇ ਨਾਲ ਰਾਏ ਕਰਕੇ ਦੱਸੂ ਐਸੇ ਨੰਬਰ ਤੇ ਤੁਹਾਨੂੰ। ਉਹ ਗਿਆ ਹੋਇਆ ਬਾਹਰ ਛੋਟਾ ਮੁੰਡਾ ਘਰੇ, ਸਾਰੇ ਟੱਬਰ ਦੀ ਰਾਏ ਕਰਕੇ ਫਿਰ ਮੈਂ ਤੁਹਾਨੂੰ ਟਾਈਮ ਦੇ।
ਅੱਛਾ ਠੀਕ, ਆਪਾਂ ਰੱਖਾਂਗੇ ਆਪਾਂ ਸੋਲਾਂ ਦਾ ਹੀ, ਕਿਉਂਕਿ ਦੇਖੋ ਰਾਏ ਤੋਂ ਰਾਏ ਤਾਂ ਤੁਸੀਂ ਕਰੇ ਲਿਓ।
ਅੱਛਾ
ਜਿਹੜਾ ਹੁਣ ਮਸਲਾ ਆਪਾਂ ਬਹਿਣਾ, ਕਿਉਂਕਿ ਸਾਡੇ ਕੋਲ ਸਮਾਂ ਨਹੀਂ ਹੈ ਅੱਗੇ।
ਠੀਕ ਹੈ,
ਹੁਣ ਤੇਰੇ ਪਿੰਡ ਦੇ ਮਸਲੇ ਇੱਕ ਦੋ ਹੋਰ ਨੇ ਸਾਡੇ ਕੋਲ, ਸਗੋਂ ਅਸੀਂ ਪੰਦਰਾਂ ਚੌਦਾਂ ਨੂੰ ਆਉਣਾ ਸੀ, ਉੱਥੇ ਆ ਨਹੀਂ ਸਕਣਾ ਹੁਣ। ਤੇ ਹੁਣ ਸੋਲਾਂ ਤਰੀਕ ਦਾ ਤੁਸੀਂ ਟਾਈਮ ਰੱਖ ਲਿਓ ਆਪੇ, ਪਰ ਸਲਾਹ ਕਰ ਲਿਓ ਕਰੇ, ਕੋਈ ਗੱਲ ਨਹੀਂ।
ਹਾਂ ਠੀਕ ਆ। ਉਹਦਾ ਇਹ ਮੁੰਡਾ ਦੇਖੋ, ਮੁੰਡਾ ਹੁਣ ਗੱਡੀ ਤੇ ਜਾਂਦਾ ਬਾਹਰ,
ਹਾਂ
ਮੁੰਡਾ ਗੱਡੀ ਚਲਾਉਂਦਾ ਦਸ ਸਾਲ ਦਾ, ਗੱਡੀ ਚਲਾਉਂਦਾ ਦਸ ਸਾਲ ਦਾ, ਮੈਨੂੰ ਪੰਜ ਪੈਸੇ ਨਹੀਂ ਦਿੱਤੇ ਕਿਤੇ।
ਅੱਛਾ ਠੀਕ ਹੈ। ਉਹ ਤਾਂ ਫਿਰ ਪਤਾ ਕੀ ਆ,
ਮੈਂ ਤਿੰਨ ਕਿੱਲਿਆਂ ਚੋਂ ਤਿੰਨ ਕਿੱਲਿਆਂ ਚੋਂ ਮੈਂ ਕਿੱਦਾਂ ਕੁ ਪਰਿਵਾਰ ਪਾਲ ਦੂੰ ਮੈਂ?
ਨਹੀਂ ਉਹ ਤਾਂ ਪਤਾ ਕੀ ਜਿਹੜਾ ਇਹਦਾ ਹਿੱਸਾ ਬਣਦਾ ਤੈਨੂੰ ਤਾਂ ਲੋੜ ਹੀ ਨਹੀਂ ਇਹ। ਤੂੰ ਆ ਤੂੰ ਕਿਉਂ ਆਪ ਜਵਾਕ ਪਾਲਦੇ ਨੇ, ਮੱਥੇ ਮਾਰ ਜਵਾਕ ਇਹਨਾਂ ਦੇ ਨੇ, ਆਪੇ ਕਰਨਗੇ ਜਿਹੜਾ ਕੁਛ ਕਰਨਾ, ਜਿਹੜਾ ਇਹਦਾ ਹਿੱਸਾ ਬਣਦਾ ਇਹਨੂੰ ਦੇ ਦੀ।
ਤਾਂ ਯਾਰ ਮੇਰੀ ਗੱਲ ਸੁਣੋ, ਜਿਹੜਾ ਕਹਿੰਦਾ ਪੰਜੀ ਸੀ, ਮੈਂ ਜਿਹੜਾ ਦਸ ਲੱਖ ਦਾ ਕਰਜ਼ਾ ਹੀ ਆ, ਉਹ ਕਰਜ਼ਾ ਕੌਣ ਕੌਣ ਲਾਊ ਮੇਰਾ?
ਹੂੰ ਕਰਜ਼ਾ ਤਾਂ ਦੇਖੋ ਉਹ ਤਾਂ ਆਪਾਂ ਬਹਿ ਕੇ ਗੱਲ ਕਰਾਂਗੇ, ਕਰਜ਼ੇ ਤਾਂ ਸਾਰਿਆਂ ਨੇ ਦੇਣੇ ਨੇ, ਦੇਣਾ ਕਿਹਨੇ ਨਹੀਂ ਉਰੇ।
ਫਿਰ ਇਹੀ ਤਾਂ ਗੱਲ ਆ, ਮੈਂ ਇਹਨੂੰ ਕਿਹਾ ਵੀ ਜਿੰਨਾ ਚਿਰ ਮੇਰਾ ਪੈਸਾ ਉਤਰਦਾ ਨਹੀਂ, ਮੈਂ ਤਾਂ ਕਿਸੇ ਨੂੰ ਮਰਲਾ ਜ਼ਮੀਨ ਦਾ ਨਹੀਂ ਦਿੰਦਾ। ਜਦੋਂ ਮੈਨੂੰ ਘਰੋਂ ਕੱਢ ਰੱਖਿਆ ਇਹਨਾਂ ਨੇ,
ਤੈਨੂੰ ਘਰੋਂ ਕੱਢ, ਜ਼ਮੀਨ ਤੇਰੇ ਕੋਲ ਆ, ਤੈਨੂੰ ਘਰੋਂ ਕਿਵੇਂ ਕੱਢ ਗਿਆ?
ਮੈਂ ਘਰ ਦਿੱਤਾ ਵੰਡ ਕੇ ਅੱਧਾ ਇਹਨਾਂ ਨੂੰ, ਬੋਲੇ ਪੁੱਛੇ ਨਾ ਵੀ ਤਰੋ ਤਾਂ ਘਰ ਹੈਗਾ ਨਹੀਂ।
ਆਪਾਂ ਪਤਾ ਕੀ ਆ, ਇਹ ਗੱਲਾਂ ਦੇਖ ਮੇਰੇ ਨਾਲ ਤੁਸੀਂ ਕਰ ਰਹੇ ਹੋ, ਆਪਾਂ ਬਹਿ ਕੇ ਉੱਥੇ ਮੂੰਹੇ ਦੀ ਹੋ ਹੀ ਜਾਣਗੀਆਂ। ਆਪਾਂ ਆਪਾਂ ਪਤਾ ਕੀ ਆ, ਆਪਾਂ ਸਮਾਂ ਰੱਖੀਏ, ਸੋਲਾਂ ਤਰੀਕ ਦਾ ਸਮਾਂ ਰੱਖ ਲਿਓ।
ਮੈਂ ਇਹੀ ਗੱਲ ਕਹਿਣਾ ਮੈਂ ਵੀ ਮੇਰਾ ਬਹਿ ਕੇ ਤਾਂ ਗੱਲ ਕਰ ਲਓ ਨਾ। ਠੀਕ ਹੈ,
ਹੂੰ ਘਰੇ ਕਰ ਲਾ ਸਲਾਹ ਵੀ ਸੋਲਾਂ ਤਰੀਕ ਨੂੰ ਭਾਈ ਆਪਾਂ ਬਹਿਣਾ, ਤੇਰੇ ਤੇਰੇ ਪਿੰਡਾਂ ਕਹਾਂਗੇ ਪਿੰਡ ਆ ਜਾਂਗੇ, ਜਿੱਥੇ ਤੂੰ ਕਹੇਂਗਾ ਉੱਥੇ ਆ ਜਾਂਗੇ, ਜੇ ਤੂੰ ਆਣਾ ਤੂੰ ਆ ਜੀ ਸਾਡੇ ਕੋਲੇ।
ਦੇਖੋ ਜੀ ਮੈਨੂੰ ਤਾਂ ਜਿੱਥੇ ਮਰਜ਼ੀ ਸੱਦ ਲਓ, ਮੈਂ ਤਾਂ ਉੱਥੇ ਹੀ ਆ ਜਾਣਾ।
ਪੂਰੀ ਬੁਲਾ ਲਓ,
ਫਿਰ ਐਂ ਐਂ ਕਰਿਓ ਸੋਲਾਂ, ਫਿਰ ਤੁਸੀਂ ਪੰਦਰਾਂ ਨੂੰ ਆ ਜੀ ਚਾਹੇ, ਕੋਈ ਗੱਲ ਨਹੀਂ। ਫਿਰ ਤਾਂ ਪੰਦਰਾਂ ਤਰੀਕ ਨੂੰ ਆਣਾ ਤੂੰ ਸਾਡੇ ਕੋਲ ਆ ਜੀ ਇੱਥੇ
ਪੰਦਰਾਂ ਨੂੰ ਬੁਲਾ ਲਓ।
ਕਿੱਥੇ
ਮੇਦਿਆਸ ਛਾਉਣੀ, ਇੱਥੇ ਨਿਹੰਗ ਸਿੰਘ ਛਾਉਣੀ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਗੁਰੂ ਘਰ ਹੈ।
ਕਿੱਥੇ ਜੀ?
ਇਹ ਮੇਦਿਆਸ ਪੈਂਦਾ ਪਿੰਡ ਮੇਦਿਆਸ, ਸ਼ਾਦਲੀ ਦੇ ਨਾਲ ਪੈਂਦਾ, ਨਿਹੰਗ ਸਿੰਘ ਛਾਉਣੀ, ਇੱਥੇ ਸ਼ਹੀਦ ਸਿੰਘਾਂ ਦਾ ਗੁਰੂ ਘਰ, ਇੱਥੇ ਆ ਜੀ।
ਅੱਛਾ ਠੀਕ ਹੈ,
ਹਾਂ ਦਸ ਕੁ ਵਜੇ ਪਹੁੰਚ ਜਿਓ ਬਾਈ ਬਣ ਕੇ, ਠੀਕ ਹੈ?
ਚਲੋ ਮੈਂ ਠੀਕ ਹੈ, ਮੈਂ ਦੱਸਦਾ।
ਹਾਂ ਸਲਾਹ ਕਰਕੇ ਸ਼ਾਮ ਤੱਕ ਮੈਨੂੰ ਫੋਨ ਕਰਦੀ ਫਿਰ ਵੀ, ਠੀਕ ਹੈ?
ਠੀਕ ਹੈ,
ਤੇਰੀ ਪੰਚਾਇਤ ਪੰਚੂਤ ਨਾਲ ਲਿਆਈ ਬਾਬਾ, ਨਾਲ ਪਤਾ ਲੱਗੇ, ਦੱਸ ਉਹਨੂੰ ਬੰਦਾ ਨਾਲ।
ਠੀਕ ਹੈ। ਨਹੀਂ ਨਹੀਂ ਜੇ ਭਾਈ ਜੇ ਤੈਨੂੰ ਐ ਲੱਗੂਗਾ ਜੇ ਤੇਰੇ ਪਿੰਡ ਆਉਣਾ ਤਾਂ ਪੰਦਰਾਂ ਨੂੰ ਅਸੀਂ ਤੇਰੇ ਪਿੰਡ ਵੀ ਆ ਜਾਂਗੇ।
ਉਹ ਜਿੰਨੇ ਮੈਂ ਤੁਹਾਨੂੰ ਸਲਾਹ ਕਰ ਸਕੇ, ਮੈਂ ਰਾਈ ਲੈਣੀ ਆ ਦੋਆਂ ਦੀ, ਇੱਕ ਘਰ ਦਾ ਵੀ ਲੈਣੀ, ਇੱਕ ਆਪਣੇ ਮੁੰਡੇ ਦੀ ਲੈਣੀ, ਮੇਰੇ ਨਾਲ ਹੈ ਤਾਂ ਮੇਰੇ ਨਾਲ ਨੇ।
ਬਸ ਠੀਕ ਹੈ, ਤੂੰ ਲੈ ਲੈ ਸਲਾਹ, ਕੋਈ ਗੱਲ ਨਹੀਂ, ਠੀਕ ਹੈ?
ਹਾਂ ਵੀ ਉਹਨੂੰ ਕਹਿ ਰਿਹਾ ਵੀ ਬੋਲੋ ਭਾਈ, ਮੈਂ ਉੱਥੇ ਜਾ ਕੇ ਆਵਾਂ ਕੋਈ ਰੇਸ ਤਾਂ।
ਆਪਾਂ ਤੇਰੇ ਕੋਲ ਹੀ ਆ ਜਾਂਗੇ ਤਾਂ ਵੀ ਕੋਈ ਕਸਾਂ ਤੋਂ ਕੋਈ ਫਰਕ ਨਹੀਂ ਪੈਂਦਾ, ਇੱਥੇ ਜਾਣਾ ਹੀ ਹੈ, ਠੀਕ ਹੈ?
ਹਾਂ ਉਹ ਮੁੰਡੇ ਨੂੰ ਉਹ ਮੁੰਡੇ ਨੂੰ ਸੁਨੇਹਾ ਲਾ ਲੈਣਾ, ਘਰ ਦਾ ਨੂੰ ਸੁਨੇਹਾ ਲਾ ਲਓ, ਜ਼ਮੀਨ ਮੰਗਦੇ ਨੇ ਉੱਤੇ ਤੇ ਮੈਂ ਜ਼ਮੀਨ ਤਾਂ ਨਹੀਂ ਕਰਨੀ ਕਰੀ ਇਹਨਾਂ ਨਾਲ।
ਮੈਂ ਤੈਨੂੰ ਜਿਹੜੀ ਗੱਲ ਕਹਿ ਰਿਹਾ ਉਹ ਤਾਂ ਮੌਕੇ ਨਾਲੇ ਹੋ ਜੂ ਗੱਲ, ਤੂੰ ਕਿਉਂ ਨਹੀਂ ਦਿੰਦਾ, ਕੀ ਕਾਰਨ ਆ, ਫਿਰ ਸਾਨੂੰ ਦੱਸਣ ਦੀ ਤਾਂ ਲੋੜ ਨਹੀਂ ਨਾ, ਇਹਨਾਂ ਨੂੰ ਦੱਸਾਂਗੇ ਆਪਾਂ ਗੱਲ ਇਹ। ਜੇ ਇਹਨਾਂ 'ਚ ਗਲਤੀ ਹੋਊਗੀ ਤਾਂ ਇਹਨਾਂ ਦੇ ਛਿੱਤਰ ਫੇਰਾਂਗੇ, ਤੇਰੇ 'ਚ ਗਲਤੀ ਤੇਰੇ ਛਿੱਤਰ ਫੇਰਾਂਗੇ।
ਹਾਂ ਮੇਰੇ ਤੇ ਮੇਰੇ ਤਾਂ ਛੱਤਰ ਉਸ ਨਹੀਂ ਖਾਣਾ, ਮੈਂ ਸੱਤਰ ਸਾਲ ਦਾ ਹੋ ਗਿਆ।
ਉਹ ਯਾਰ ਜੇ ਤੇਰੇ 'ਚ ਗਲਤੀ ਹੋਊ ਫਿਰ ਤਾਂ ਫਿਰੂ, ਜੇ ਇਹਨਾਂ ਦੀ ਹੋਊ ਇਹਨਾਂ ਦੀ ਫੇਰਾਂਗੇ।
ਮੈਂ ਇਹੀ ਸੋਚਦਾ ਵੀ ਦਸ ਸਾਲ ਦਾ ਤੁਸੀਂ ਮੈਨੂੰ ਕੀ ਦਿੱਤਾ ਕਹੋਗੇ।
ਮੈਂ ਤੈਨੂੰ ਜਿਹੜੀ ਗੱਲ ਕਰਿਆ ਦਸ ਸਾਲ ਪੰਦਰਾਂ ਸਾਲ ਦੀ ਗੱਲ ਛੱਡ, ਆਪਾਂ ਬੈਠੀ ਪਹਿਲਾਂ, ਠੀਕ ਆ? ਬੈਠੇ ਤੋਂ ਗੱਲ ਹੋਊ ਇਹ।
ਠੀਕ ਹੈ,
ਹਾਂ ਠੀਕ ਆ, ਤੁਸੀਂ ਪੰਦਰਾਂ ਤਰੀਕ ਦਾ ਸਮਾਂ ਰੱਖੋ, ਸਲਾਹ ਕਰ ਲਈ ਜਿਹਦੇ ਨਾਲ ਕਰਨੀ ਆ।
ਠੀਕ ਹੈ,
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਫਤਿਹ ਜੀ, ਫਤਿਹ।